ਕੋਈ ਮਾੜੇ ਅਨਸਰਾਂ ਦੇ ਨਾਲ ਅ, ਪੁਲਿਸ ਉਹਨਾਂ ਨੂੰ ਕਾਬੂ ਕਰਨ ਗਏ ਸੀਗੇ ਤੇ ਕੋਈ ਹੱਥਾਪਾਈ ਤੱਕ ਦੀ ਵੀ ਕੋਈ ਗੱਲ ਸਾਹਮਣੇ ਆਈ। ਕੀ ਮਸਲਾ ਕੀ ਹੈ ਤੇ ਕੌਣ ਬੰਦੇ ਨੇ ਜੀ ਤੇ ਕਿੰਨੇ ਕੁ ਉਹਨਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਨੇ ਜੀ?
ਅ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਔਰ ਮਾਨਯੋਗ ਐਸਐਸਪੀ ਬਰਨਾਲਾ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਸਹਿਣੇ ਤੋਂ ਦੋ ਬੰਦੇ ਰਾਉਂਡ ਅਪ ਕੀਤੇ ਸੀਗੇ, ਐਫ ਆਈ ਆਰ ਲੌਜ ਕੀਤੀ ਇਹਨਾਂ ਤੇ ਇੱਕ ਸੌ ਚਾਰ ਨੰਬਰ। ਤਾਂ ਉਹਨਾਂ ਦੀ ਅੱਗੇ ਅ, ਜਿੱਦਾਂ ਇੱਕ ਨੋਮੀਨੇਟ ਕਰਕੇ ਬੰਦੇ ਨੂੰ ਅਸੀਂ ਫੜਨ ਜਾ ਰਹੇ ਸੀ, ਤਾਂ ਸਹਿਣੇ ਪਿੰਡ ਦੇ ਵਿੱਚ ਜਦੋਂ ਅਸੀਂ ਪਹੁੰਚੇ ਤਾਂ ਉੱਥੇ ਇੱਕ ਮੁੰਡਾ ਹੈਗਾ ਇਹ ਰਾਜਦੀਪ ਸਿੰਘ, ਉਹਦੇ ਪਿਤਾ ਜੀ ਆ ਗਏ ਮਹਿੰਦਰਪਾਲ ਸਿੰਘ।
ਹੂੰ ਹੂੰ
ਉਹਨੇ ਆ ਕੇ ਪੁਲਿਸ ਨਾਲ ਬਦਤਮੀਜ਼ੀ ਕੀਤੀ ਔਰ ਪਹਿਲਾਂ ਗੱਡੀ ਦੇ ਵਿੱਚ ਮੋਟਰਸਾਈਕਲ ਮਾਰਿਆ, ਫਿਰ ਉਸ ਤੋਂ ਬਾਅਦ ਉਹਨਾਂ ਨੇ ਹੱਥਾ ਹੱਥਾਪਾਈ ਕੀਤੀ ਤੇ ਉਹਦੇ ਉਹਨੂੰ ਵੇਖ ਕੇ ਉਹਦੇ ਬੇਟੇ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਯਾਨੀ ਉਹ ਆਪਣੇ ਬੇਟੇ ਨੂੰ ਭਜਾਉਣ ਆਇਆ ਸੀ ਕਿਉਂਕਿ ਉਹਦੇ ਬੇਟੇ ਤੇ ਪਹਿਲਾਂ ਵੀ ਚਾਰ ਪੰਜ ਪਰਚੇ ਦਰਜ ਹੈ, ਕੁਛ ਐਨਡੀਪੀਐਸ ਦੇ, ਇੱਕ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਤਾਂ ਮਾੜਾ ਅਨਸਰ ਆ ਉਹ, ਤਾਂ ਉਹਨੂੰ ਭਜਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਉਹ ਮੌਕੇ ਤੋਂ ਭੱਜ ਗਿਆ, ਤਾਂ ਉਹਦੇ ਪੁਲਿਸ ਨੇ ਜਿਹੜੇ ਉਹਨਾਂ ਪੁਲਿਸ ਦੀ ਕਸਟਡੀ ਵਿੱਚ ਬੰਦੇ ਸੀ ਉਹਨਾਂ ਨੂੰ ਗੱਡੀ ਵਿੱਚ ਕਾਬੂ ਕਰਕੇ ਬਿਠਾਇਆ ਤੇ ਥਾਣੇ ਲਿਆਏ। ਉਸ ਤੋਂ ਬਾਅਦ ਉਹਦੇ ਐਫ I R lodge ਹੋ ਗਈ ਔਰ ਉਹਨੂੰ ਦੇਰ ਰਾਤ ਅਰੈਸਟ ਕਰਕੇ।
ਸਰ, ਕਿੰਨੇ ਜਣੇ ਗ੍ਰਿਫਤਾਰ ਕੀਤੇ ਗਏ ਸੀ?
ਇੱਕ ਜ- ਮੈਂ ਇਹ ਇਹਨੂੰ ਆਪਣੇ ਮੁਲਾਜ਼ਮਾਂ ਨੇ ਮੌਕੇ ਤੇ ਹੀ ਕਾਬੂ ਕਰ ਲਿਆ ਸੀਗਾ ਜੀ ਉਹਨਾਂ ਨੂੰ ਜਦੋਂ ਉਹ ਫਰਾਰ ਹੋਇਆ ਸੀ?
ਨਹੀਂ ਨਹੀਂ, ਜਿਹੜੇ ਸਾਡੇ ਕੋਲ ਦੋ ਕਾਬੂ ਕੀਤੇ ਹੋਏ ਹੈਗੇ ਸੀਗੇ, ਬਲਵਿੰਦਰ ਸਿੰਘ ਬੱਬੂ ਤੇ ਰਾਜਦੀਪ ਸਿੰਘ।
ਹੂੰ
ਇਹ ਰਾਜਦੀਪ ਸਿੰਘ ਦੇ ਪਿਤਾ ਸੀ ਮਹਿੰਦਰ ਸਿੰਘ, ਇਹਨੇ ਆ ਕੇ ਪੁਲਿਸ ਮੁਲਾਜ਼ਮਾਂ ਨਾਲ ਆ ਕੇ ਹੱਥੋਂ ਪਾਈ ਕੀਤੀ ਤੇ ਗਾਲੀ ਗਲੋਚ ਵੀ ਕੀਤਾ, ਤਾਂ ਇਹ ਉੱਥੋਂ ਮੌਕੇ ਤੋਂ ਭੱਜ ਗਿਆ ਸੀ।
ਹੂੰ
ਤਾਂ ਅਸੀਂ ਉਸ ਤੋਂ ਬਾਅਦ ਐਫ ਆਈ ਆਰ ਲੌਜ ਹੋਣ ਤੋਂ ਬਾਅਦ ਇਹਦੇ ਤੇ ਵੱਖਰਾ ਇੱਕ ਮੁਕੱਦਮਾ ਦਰਜ ਕੀਤਾ ਇੱਕ ਸੌ ਪੰਜ ਨੰਬਰ। ਤਾਂ ਉਸ ਤੋਂ ਬਾਅਦ ਫਿਰ ਇਹਦੀ ਦੇਰ ਰਾਤ ਇਹਦੀ ਅਰੈਸਟ ਪਾ ਲਈ ਸੀ।
ਇਹ ਸਾਰੇ ਅੰਡਰ ਟ੍ਰਾਇਲ ਹੈ ਜਾਂ ਕਿਸੇ ਕੇਸ ਦੇ ਸਜ਼ਾ ਯਾਫਤਾ ਹੈਗਾ ਜੀ ਇਹ ਮ- ਮੁਲਜ਼ਮ ਜੀ ਇਹ?
ਜਿਹੜਾ ਰਾਜਦੀਪ ਆ ਉਹ ਅਜੇ ਉਹਦੇ ਮੁਕੱਦਮੇ ਜੇਰੇ ਸਮਾਅਤ ਨੇ ਮਾਨਯੋਗ ਅਦਾਲਤ ਦੇ ਵਿੱਚ, ਤੇ ਮਹਿੰਦਰ ਸਿੰਘ ਤੇ ਪਹਿਲਾ ਮੁਕੱਦਮਾ ਸੀਗਾ।
ਹੂੰ ਤੇ ਪੁਲ- ਪੁਲਿਸ ਹੋਰ ਕੋਈ ਅਗਲੀ ਕੋਈ ਪੜਤਾਲ ਵੀ ਕਰ ਰਹੀ ਹੈ ਜੀ ਇਸ ਕੇਸ ਦੇ ਵਿੱਚ, ਕੋਈ ਹੋਰ ਚੀਜ਼ਾਂ ਸਾਹਮਣੇ ਆ ਸਕਣ ਜੀ?
ਜਿਹੜੇ ਨਸ਼ਾ ਤਸਕਰ ਹੈ ਬਖਸ਼ੇ ਨਹੀਂ ਜਾਣਗੇ, ਨੋਮੀਨੇਟ ਬੰਦੇ ਉਹਦੀ ਜਿਹੜਾ ਬੰਦਾ ਇੱਕ ਨੋਮੀਨੇਟ ਕੀਤਾ ਉਹਦੀ ਜਲਦੀ ਅਰੈਸਟ ਪਾਈ ਜਾਊਗੀ।
ਹੂੰ ਹੂੰ
ਇਹ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਹੈ, ਉਹਨਾਂ ਤੇ ਪੁਲਿਸ ਕਾਰਵਾਈ ਕਰ ਰਹੀ ਹੈ।
ਸਰ, ਕਿੰਨੇ ਜਣੇ ਅਰੈਸਟ ਕੀਤੇ ਹੁਣ ਤੱਕ ਜੀ?
ਹੁਣ ਤੱਕ ਇਹ ਐਨਡੀਪੀਐਸ ਦੇ ਵਿੱਚ ਦੋ ਤੇ ਇੱਕ ਸੌ ਪੰਜ ਨੰਬਰ ਮੁਕੱਦਮਾ ਜਿਹੜਾ ਇਹ ਪੁਲਿਸ ਦੀ ਡਿਊਟੀ 'ਚ ਵਿਘਨ ਪਾਉਣ ਦਾ, ਉਹਦੇ ਤੇ ਉਹਦੇ ਵਿੱਚ ਇੱਕ ਬੰਦੇ ਦੀ ਗ੍ਰਿਫਤਾਰੀ ਹੈ।
ਕੋਈ ਮਾੜੇ ਅਨਸਰਾਂ ਦੇ ਨਾਲ ਅ, ਪੁਲਿਸ ਉਹਨਾਂ ਨੂੰ ਕਾਬੂ ਕਰਨ ਗਏ ਸੀਗੇ ਤੇ ਕੋਈ ਹੱਥਾਪਾਈ ਤੱਕ ਦੀ ਵੀ ਕੋਈ ਗੱਲ ਸਾਹਮਣੇ ਆਈ। ਕੀ ਮਸਲਾ ਕੀ ਹੈ ਤੇ ਕੌਣ ਬੰਦੇ ਨੇ ਜੀ ਤੇ ਕਿੰਨੇ ਕੁ ਉਹਨਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਨੇ ਜੀ?
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਔਰ ਮਾਨਯੋਗ ਐਸਐਸਪੀ ਬਰਨਾਲਾ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਸਹਿਣੇ ਤੋਂ ਦੋ ਬੰਦੇ ਰਾਉਂਡ ਅਪ ਕੀਤੇ ਸੀਗੇ, ਐਫ ਆਈ ਆਰ ਲੌਜ ਕੀਤੀ ਇਹਨਾਂ ਤੇ ਇੱਕ ਸੌ ਚਾਰ ਨੰਬਰ। ਤਾਂ ਉਹਨਾਂ ਦੀ ਅੱਗੇ ਅ, ਜਿੱਦਾਂ ਇੱਕ ਨੋਮੀਨੇਟ ਕਰਕੇ ਬੰਦੇ ਨੂੰ ਅਸੀਂ ਫੜਨ ਜਾ ਰਹੇ ਸੀ ਤਾਂ ਸਹਿਣੇ ਪਿੰਡ ਦੇ ਵਿੱਚ ਜਦੋਂ ਅਸੀਂ ਪਹੁੰਚੇ ਤਾਂ ਉੱਥੇ ਇੱਕ ਮੁੰਡਾ ਹੈਗਾ ਇਹ ਰਾਜਦੀਪ ਸਿੰਘ, ਉਹਦੇ ਪਿਤਾ ਜੀ ਆ ਗਏ ਮਹਿੰਦਰਪਾਲ ਸਿੰਘ।
ਹੂੰ ਹੂੰ
ਉਹਨੇ ਆ ਕੇ ਪੁਲਿਸ ਨਾਲ ਬਦਤਮੀਜ਼ੀ ਕੀਤੀ ਔਰ ਪਹਿਲਾਂ ਗੱਡੀ ਦੇ ਵਿੱਚ ਮੋਟਰਸਾਈਕਲ ਮਾਰਿਆ, ਫਿਰ ਉਸ ਤੋਂ ਬਾਅਦ ਉਹਨਾਂ ਨੇ ਅ, ਹੱਥਾ ਹੱਥਾਪਾਈ ਕੀ- ਕੀਤੀ ਤੇ ਉਹਦੇ ਉਹਨੂੰ ਵੇਖ ਕੇ ਉਹਦੇ ਬੇਟੇ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਯਾਨੀ ਉਹ ਆਪਣੇ ਬੇਟੇ ਨੂੰ ਭਜਾਉਣ ਆਇਆ ਸੀ ਕਿਉਂਕਿ ਉਹਦੇ ਬੇਟੇ ਤੇ ਪਹਿਲਾਂ ਵੀ ਚਾਰ ਅ, ਪੰਜ ਪਰਚੇ ਦਰਜ ਹੈ, ਕੁਛ ਐਨਡੀਪੀਐਸ ਦੇ, ਇੱਕ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਤਾਂ ਅ, ਮਾੜਾ ਅਨਸਰ ਆ ਉਹ, ਤਾਂ ਉਹਨੂੰ ਭਜਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਉਹ ਮੌਕੇ ਤੋਂ ਭੱਜ ਗਿਆ, ਤਾਂ ਉਹਦੇ ਪੁਲਿਸ ਨੇ ਜਿਹੜੇ ਉਹਨਾਂ ਪੁਲਿਸ ਦੀ ਕਸਟਡੀ ਵਿੱਚ ਬੰਦੇ ਸੀ ਉਹਨਾਂ ਨੂੰ ਅ, ਗੱਡੀ ਵਿੱਚ ਕਾਬੂ ਕਰਕੇ ਬਿਠਾਇਆ ਤੇ ਥਾਣੇ ਲਿਆਏ। ਉਸ ਤੋਂ ਬਾਅਦ ਉਹਦੀ ਐਫ I R lodge ਹੋ ਗਈ ਔਰ ਉਹਨੂੰ ਦੇਰ ਰਾਤ ਅਰੈਸਟ ਕਰਕੇ ਅ,
ਸਰ, ਕਿੰਨੇ ਜਣੇ ਗ੍ਰਿਫਤਾਰ ਕੀਤੇ ਗਏ ਨੇ?
ਇੱਕ ਜ- ਮੈਂ ਇਹ ਇਹਨੂੰ ਆਪਣੇ ਮੁਲਾਜ਼ਮਾਂ ਨੇ ਮੌਕੇ ਤੇ ਹੀ ਕਾਬੂ ਕਰ ਲਿਆ ਸੀਗਾ ਜੀ ਉਹਨਾਂ ਨੂੰ ਜਦੋਂ ਉਹ ਫਰਾਰ ਹੋਇਆ ਸੀ?
ਨਹੀਂ ਨਹੀਂ, ਜਿਹੜੇ ਮ- ਸਾਡੇ ਕੋਲ ਦੋ ਕਾਬੂ ਕੀਤੇ ਹੋਏ ਹੈਗੇ ਸੀਗੇ, ਅ, ਬਲਵਿੰਦਰ ਸਿੰਘ ਬੱਬੂ ਤੇ ਰਾਜਦੀਪ ਸਿੰਘ।
ਹੂੰ
ਇਹ ਰਾਜਦੀਪ ਸਿੰਘ ਦੇ ਪਿਤਾ ਸੀ ਮਹਿੰਦਰ ਸਿੰਘ, ਇਹਨੇ ਆ ਕੇ ਪੁਲਿਸ ਮੁਲਾਜ਼ਮਾਂ ਨਾਲ ਆ ਕੇ ਹੱਥੋਂ ਪਾਈ ਕੀਤੀ ਤੇ ਗਾਲੀ ਗਲੋਚ ਵੀ ਕੀਤਾ, ਤਾਂ ਇਹ ਉੱਥੋਂ ਮੌਕੇ ਤੋਂ ਭੱਜ ਗਿਆ ਸੀ।
ਹੂੰ
ਤਾਂ ਅਸੀਂ ਉਸ ਤੋਂ ਬਾਅਦ ਐਫ I R lodge ਹੋਣ ਤੋਂ ਬਾਅਦ ਇਹਦੇ ਤੇ ਵੱਖਰਾ ਇੱਕ ਮੁਕੱਦਮਾ ਦਰਜ ਕੀਤਾ ਇੱਕ ਸੌ ਪੰਜ ਨੰਬਰ, ਤਾਂ ਉਸ ਤੋਂ ਬਾਅਦ ਫਿਰ ਇਹਦੀ ਦੇਰ ਰਾਤ ਇਹਦੀ ਅਰੈਸਟ ਪਾ ਲਈ ਸੀ।
ਇਹ ਸਾਰੇ ਅੰਡਰ ਟ੍ਰਾਇਲ ਹੈ ਜਾਂ ਕਿਸੇ ਕੇਸ ਦੇ ਸਜ਼ਾ ਯਾਫਤਾ ਹੈਗਾ ਜੀ ਇਹ ਮ- ਮੁਲਜ਼ਮ ਜੀ ਇਹ?
ਜਿਹੜਾ ਰਾਜਦੀਪ ਆ ਉਹ ਅਜੇ ਉਹਦੇ ਮੁਕੱਦਮੇ ਅ, ਜੇਰੇ ਸਮਾਅਤ ਨੇ ਮਾਨਯੋਗ ਅਦਾਲਤ ਦੇ ਵਿੱਚ, ਤੇ ਮਹਿੰਦਰ ਸਿੰਘ ਤੇ ਪਹਿਲਾ ਮੁਕੱਦਮਾ ਸੀਗਾ।
ਹੂੰ ਤੇ ਪੁਲ- ਪੁਲਿਸ ਹੋਰ ਕੋਈ ਅਗਲੀ ਕੋਈ ਪੜਤਾਲ ਵੀ ਕਰ ਰਹੀ ਹੈ ਜੀ ਇਸ ਕੇਸ ਦੇ ਵਿੱਚ, ਕੁਝ ਹੋਰ ਚੀਜ਼ਾਂ ਸਾਹਮਣੇ ਆ ਸਕਣ ਜੀ?
ਜਿਹੜੇ ਨਸ਼ਾ ਤਸਕਰ ਹੈ ਬਖਸ਼ੇ ਨਹੀਂ ਜਾਣਗੇ।
ਹੂੰ ਹੂੰ।
ਨੋਮੀਨੇਟ ਬੰਦੇ ਉਹਦੀ ਜਿਹੜਾ ਬੰਦਾ ਇੱਕ ਨੋਮੀਨੇਟ ਕੀਤਾ ਉਹਦੀ ਜਲਦੀ ਅਰੈਸਟ ਪਾਈ ਜਾਊਗੀ। ਇਹ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਹੈ, ਉਹਨਾਂ ਤੇ ਪੁਲਿਸ ਕਾਰਵਾਈ ਕਰ ਰਹੀ ਹੈ।
ਸਰ, ਕਿੰਨੇ ਜਣੇ ਅਰੈਸਟ ਕੀਤੇ ਹੁਣ ਤੱਕ ਜੀ?
ਹੁਣ ਤੱਕ ਇਹ ਐਨਡੀਪੀਐਸ ਦੇ ਵਿੱਚ ਦੋ ਤੇ ਇੱਕ ਸੌ ਪੰਜ ਨੰਬਰ ਮੁਕੱਦਮਾ ਜਿਹੜਾ ਇਹ ਪੁਲਿਸ ਦੀ ਡਿਊਟੀ 'ਚ ਵਿਘਨ ਪਾਉਣ ਦਾ, ਉਹਦੇ ਤੇ ਉਹਦੇ ਵਿੱਚ ਇੱਕ ਬੰਦੇ ਦੀ ਗ੍ਰਿਫਤਾਰੀ ਹੈ।